ਸਤਿ ਸ਼੍ਰੀ ਅਕਾਲ ਪੰਜਾਬ ਅਪਡੇਟਸ ਦੇਖ ਰਹੇ ਸਾਰੀ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਆਂ ਤੁਸੀਂ ਦੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਨਾਲ ਪੀੜਤ ਲੋਕਾਂ ਦੀ ਸਾਰ ਲੈਣ ਤੇ ਸਿਹਤ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਵਿਸ਼ੇਸ਼ ਕਟਰ ਸਿਹਤ ਕੰਨ ਸ਼ਾਮ ਥੋਰੀ ਵੱਲੋਂ ਫਿਰੋਜ਼ਪੁਰ ਦੇ ਪਿੰਡ ਜੱਲੋਕੇ ਮੋੜ ਨੇੜੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਪੀੜਤ ਲੋਕਾਂ ਲਈ ਲੱਗੇ ਮੈਡੀਕਲ ਕੈਂਪ ਵਿੱਚ ਸ਼ਰਕਤ ਕਰਕੇ ਸਿਹਤ ਪ੍ਰਬੰਧਤਾ ਦਾ ਚੈਸਾ ਲਿਆ ਗਿਆ। ਇਸ ਮੌਕੇ ਉਹਨਾਂ ਲੋਕਾਂ ਨੂੰ ਸਿਹਤ ਵਿਭਾਗ ਵੱਲੋਂ ਹਰ ਸੰਭਵ ਮਦਦ ਦਿੱਤੇ ਜਾਣ ਦਾ ਭਰੋਸਾ ਦਿੱਤਾ। ਉਹਨਾਂ ਕਿਹਾ ਕਿ ਸਿਹਤ ਵਿਭਾਗ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਹੁਣ ਤੱਕ 399 ਕੈਂਪ ਲਗਾ ਕੇ ਕਰੀਬ 9000 ਮਰੀਜ਼ਾਂ ਨੂੰ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ ਨੇ। ਉਹਨਾਂ ਕਿਹਾ ਕਿ ਜਿਨ੍ਹਾਂ ਇਲਾਕਿਆਂ ਵਿੱਚ ਪਾਣੀ ਕੁਝ ਘਟ ਗਿਆ, ਉੱਥੇ ਹੁਣ ਸਿਹਤ ਵਿਭਾਗ ਦੀਆਂ ਟੀਮਾਂ ਟਰੈਕਟਰ ਰਾਹੀਂ ਘਰਾਂ ਤੱਕ ਦਵਾਈਆਂ ਉਪਲਬਧ ਕਰਵਾ ਰਹੀਆਂ ਨੇ। ਸਰ ਅੱਜ ਬੇਸਿਕਲੀ ਆਪਣੇ ਡਿਪਾਰਟਮੈਂਟ ਵੱਲੋਂ ਹੈਲਥ ਡਿਪਾਰਟਮੈਂਟ ਵੱਲੋਂ ਸਿਰਫ ਜਿਹੜੇ ਮੇਨਲੀ ਹੈਲਥ ਸਰਵਿਸੈਸ ਨੇ ਉਹਨਾਂ ਨੂੰ ਚੈੱਕ ਕਰਨ ਲਈ ਆਇਆ ਸੋ ਸਿਵਲ ਸਰਜਨ ਮੈਡਮ ਮੇਰੇ ਨਾਲ ਹੈਗੇ ਇੱਥੇ ਆਪਣੇ ਜੀਏ ਸਾਹਿਬ ਵਗਰਾ ਹੋਰ ਅਫਸਰ ਵੀ ਨਾਲ ਹੈਗੇ ਸਫੀਸ਼ੀਐਂਟ ਨੰਬਰ ਆਫ ਮੈਡੀਕਲ ਕੈਂਪਸ ਲੱਗੇ ਹੋਏ ਨੇ ਐਂਡ ਮੈਡੀਕਲ ਪੱਕਾਉ ਕਿਉਂਕਿ ਮੈਂ ਪਹਿਲੇ ਡੱਟਿੰਗ ਕਮਿਸ਼ਨਰ ਨਾਲ ਬੈਠ ਕੇ ਉੱਥੇ ਵੀ ਰਿਵਿਊ ਕਰਕੇ ਆਇਆ ਹਾਂ ਸੋ No concern as such ਉਹਨਾਂ ਨੇ ਕੋਈ ਰੇਜ਼ ਨਹੀਂ ਕੀਤਾ ਕਿ ਸਫੀਸ਼ੀਐਂਟ ਨੰਬਰ ਤੇ ਮੈਡੀਸਿਨ ਅਵੇਲੇਬਿਲਿਟੀ ਵੀ ਹੈ ਐਂਡ ਇਹ ਜਿਹੜੇ ਕਿਉਂਕਿ ਮੈਡੀਸਿਨ ਦਾ ਦੇਖੋ ਸਪਲਾਈ ਕਰਨਾ ਇਜ਼ ਰਿਲੇਟਿਵ ਈਜ਼ੀਅਰ ਪਾਰਟ ਕਿਉਂਕਿ ਤੁਸੀਂ ਦੇਖੋਗੇ ਅੱਜ ਮੰਨ ਲਓ ਤੁਸੀਂ ਪਿੰਡ ਦੇ ਵਿੱਚ ਗਏ ਵੀ ਉੱਥੇ ਸਮਝਾ ਕੇ ਵੀ ਇਹ ਪਾਣੀ ਸਾਫ਼ ਕਰਨ ਲਈ ਕਲੋਰੀਨ ਦੇਣੀ ਤੋ ਤੁਸੀਂ ਇੱਕ ਵਿਜ਼ਿਟ 'ਚ ਵੀ ਇੱਕ ਮਹੀਨੇ ਦੀ ਮੈਡੀਸਿਨ ਸਪਲਾਈ ਉੱਥੇ ਦੇ ਸਕਦੇ ਹੋ ਇਵਨ ਜਿਹੜੇ ਕਿ ਕੋਈ ਸਾਡੇ ਪੇਪ੍ਰੀ ਨਾਰਫੈਂਦੀ ਮੈਡੀਸਿਨਸ ਹੈ ਉਹਨਾਂ ਦੀ ਵੀ ਪ੍ਰੈਸਕ੍ਰਿਪਸ਼ਨ ਵੀਕਲੀ ਦਿੱਤੀ ਜਾਈਏ ਇੱਕ ਸਜੈਸ਼ਨ ਜਿਹੜਾ ਇੱਥੋਂ ਨਿਕਲ ਕੇ ਆਇਆ ਹੈ ਕਿ ਜਿਹੜੇ ਪਿੰਡ ਹਲੇ ਵੀ ਟਰੈਕਟਰ ਦੇ ਰਾਹੀਂ ਮੋਬਿਲਿਟੀ ਜਿੱਥੇ ਹੈ ਉੱਥੇ ਜਿਹੜੀ ਹੈ ਮੋਬਾਈਲ ਮੈਡੀਕਲ ਟੀਮ ਉੱਥੇ ਲਗਾ ਕੇ ਭਾਵੇਂ ਘੰਟਾ-ਘੰਟਾ ਜਾ ਕੇ ਇੱਕ ਵਾਰ ਹੋਰ ਐਡੀਸ਼ਨਲ ਕਵਰੇਜ ਕਰ ਲਿੱਤਾ ਜਾਵੇ ਉਹ ਮੈਂ ਸਿਵਲ ਸਰਜਨ ਨੂੰ ਕਿਹਾ ਕਿ ਉਹ ਵੀ ਜੇ ਸਾਹਿਬ ਦੀ ਜਿਹੜੀ ਹੈ ਸਜੈਸ਼ਨ ਉਸ ਤੇ ਆਪਾਂ ਅਮਲ ले ले, ले आ जरा ਸਰ ਜਨਮਰਾਨ ਨੂੰ ਲੈ ਕੇ ਕਿਸ ਤਰ੍ਹਾਂ ਬਿਮਾਰੀਆਂ ਉੱਥੇ ਵੀ ਬੜਾ ਪੂਛ ਸਾਹਮਣੇ ਆ ਰਿਹਾ ਤੇ ਉਹ ਆਈ ਏਮ ਨਾਟ ਇਨ ਅ ਪੋਜੀਸ਼ਨ ਟੂ ਕਮੈਂਟ ਬਿਕੋਜ਼ ਉਹ ਐਨੀਮਲ ਹਸਬੈਂਡੀ ਡਿਪਾਰਟਮੈਂਟ ਜਿਹੜੇ ਹੈਗੇ ਉਹ ਸੈਪਰੇਟਲੀ ਮੈਂ ਕਨਸਰਨ ਡੀਸੀ ਨੂੰ ਕਰਾਂਗਾ ਸਾਡਾ ਜਿਹੜਾ ਹੈਗਾ ਉਹ ਹਿਊਮਨ ਹੈਲਥ ਨੂੰ ਲੈ ਪਰ ਉਹਦੇ ਲਈ ਤੁਹਾਡੇ ਪੈਰਾਮੈਡਿਕਸ ਪੂਰੇ ਰੈਡੀ ਨੇ ਜਿਹੜੀਆਂ EMS ਸਰਵਿਸਿਜ਼ ਨੇ ਬੇਸਿਕਲੀ ਜਿਹੜੀਆਂ ਉਹਨੇ ਫਲਡ ਸਿਤੀ ਦੇ ਵਿੱਚ ਜੋ ਬੰਦਦਾ ਅ ਕਈ ਵਾਰੀ ਕੋਈ ਕਿਸਾਨ ਡੁੱਬ ਜਾਂਦਾ ਹੈ ਜਾਂ ਉਸ ਨੂੰ ਮੌਕੇ ਤੇ ਵੈਕੂਏਟ ਕਰਕੇ ਬਚਾਉਣ ਦੀ ਜਿਹੜੀ ਹੈ ਉਹ ਈਐਮਐ ਸਰਵਿਸ ਤੁਹਾਡੇ ਕੋਲ ਪੂਰੀਆਂ ਰੈਡੀ ਨਹੀਂ ਜਾਂ ਬਿਲਕੁਲ ਪੂਰੀ ਰੈਡੀ ਹੈ ਸਾਡੀ ਹਰ ਪੱਖੋਂ ਟੀਮ ਰੈਡੀ ਹੈ ਐਂਡ ਆਰ ਸਿਵਲ ਸਰਜਨ ਇਜ਼ ਵਨ ਆਫ ਦਾ ਮੋਸਟ ਕੰਪੀਟੈਂਟ ਸੋ ਸਾਡੀ ਪੂਰੀ ਤਿਆਰੀ ਹੈ ਗਣਸ਼ਾਮ ਜੀ ਤੁਸੀਂ ਕਿਵੇਂ ਦੇਖ ਰਹੇ ਹੋ ਤੁਸੀਂ ਹੁਣ ਇੰਨੀ ਦੂਰੋਂ ਆਏ ਹੋ ਜੀ ਦੇਖੋ ਕਿਸਾਨ ਹਰ ਵਾਰੀ ਸੰਕਟ ਦੇ ਵਿੱਚ ਕਿਤੇ ਨਾ ਕਿਤੇ ਰਹਿੰਦਾ ਹਾਲਾਤ ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਪਾਰ ਨਹੀਂ ਕੀਤਾ ਜਾ ਰਿਹਾ ਪਾਣੀ ਇੰਨਾ ਜਿਆਦਾ ਬਹੁਤ ਵੱਡਾ ਖਤਰਾ ਜਿਹੜਾ ਕਿਸਾਨਾਂ ਨੂੰ ਬਣਿਆ ਲੋਕ ਕਿਸਾਨ ਇਹੀ ਕਹਿ ਰਹੇ ਆ ਮਾੜੇ ਹਾਲਤ ਹਾਲਤ ਬਣਾ ਕੇ ਫੋਟੋਆਂ ਖਿਚਵਾ ਕੇ ਜਿਹੜਾ ਮੇਨ ਹੈ ਗਾਂਹ ਸੀਐਮ ਨੂੰ ਟੈਗ ਕਰਨੀ ਹੈ ਫੋਟੋ ਖਿਚਾ ਕੇ ਅਫਸਰ ਸੀਐਮ ਨੂੰ ਟੈਗ ਕਰਕੇ ਤੇ ਆਪ ਦਾ ਬੰਦਾ ਕੰਮ ਕਰਾਉਣ ਨੂੰ ਜਾ ਰਿਹਾ ਜੀ ਸੋ ਦੇਖੋ ਪਹਿਲੀ ਤਾਂ ਗੱਲ ਹੈ ਗਵਰਨਮੈਂਟ ਨੇ ਆਲਰੇਡੀ ਅਨਾਉਂਸ ਕੀਤਾ ਹੈ ਵੀ ਜਿਹੜਾ ਵੀ ਨੁਕਸਾਨ ਹੈ ਉਸ ਦਾ ਮੁਆਵਜ਼ਾ ਪੂਰਾ ਦਿੱਤਾ ਜਾਊਗਾ ਹੁਣ ਦੇਖੋ ਨੈਚੁਰਲ ਆਫਤ ਦਾ ਕਿਸੇ ਦੇ ਕੋਲ ਐਸਾ ਚ ਹੱਲ ਹੈ ਨਹੀਂ ਪਰ ਇਹ ਹੈਗਾ ਵੀ ਜਿਹੜਾ ਇਹ ਆਪਾਂ ਸਥਿਤੀ ਹੈ ਇਹਨੂੰ ਆਪਾਂ ਨਜੇਠੀ ਐਂਡ ਜਿਹੜਾ ਵੀ ਕੰਪਨਸੇਸ਼ਨ ਬਣਿਆ ਹੋਇਆ ਬੰਦਾ ਕੰਪਨਸੇਸ਼ਨ ਗੌਰਮੈਂਟ ਵੱਲੋਂ ਦਿੱਤਾ ਜਾਊਗਾ ਬਾਕੀ ਐਸ ਪਰ ਇਸ ਕੰਸਰਨ ਸੇਤ ਜਿਹੜੀ ਸੇਵਾਵਾਂ ਨੇ ਉਹਨਾਂ ਦੇ ਪੱਖੋਂ ਕੋਈ ਵੀ ਕਮੀ ਨਹੀਂ ਰਹੀ ਜੋ ਸ ਡਿਲੀਵਰੀ ਪੇਸ਼ੈਂਟਸ ਡਿਲੀਵਰੀ ਪੇਸ਼ੈਂਟਸ ਹੈਗੇ ਆ ਉਹਨਾਂ ਨੂੰ ਰੈਸਕਿਊ ਕਰਕੇ ਹੈਲਥ ਡਿਪਾਰਟਮੈਂਟ ਲੈ ਕੇ ਆਇਆ ਹੈ ਉਹਦੇ ਬਾਰੇ ਸਰ ਕੀ ਜੀ ਹਾਂ ਜੀ ਡਿਲੀਵਰੀ ਪੇਸ਼ੈਂਟ ਵੀ ਸਿਵਲ ਸਰਜਨ ਨੇ ਮੈਨੂੰ ਦੱਸਿਆ ਹੈ ਕਿ ਐਸੇ ਡਿਲੀਵਰੀ ਪੇਸ਼ੈਂਟਸ ਨੂੰ ਵੀ ਐਡਵਾਂਸ ਲੈ ਕੇ ਆ ਰਹੇ ਆ ਉਹਨਾਂ ਨੂੰ ਵੋਟ ਤੋਂ ਰੈਸਕਿਊ ਕਰਕੇ ਵੀ ਡਿਲੀਵਰੀ ਲਈ ਲੈ ਕੇ ਆ ਰਹੇ ਆ ਐਂਡ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਫਿਰੋਜ਼ਪੁਰ ਦੇ ਵਿੱਚ ਪਹਿਲਾ ਹਿਸਟੋਰਿਕਲੀ ਜਿਹੜੀ ਮਟਰਨਲ ਮੋਰਟੈਲਿਟੀ ਹੈ ਜੀ ਡਿਲੀਵਰੀ ਦੇ ਟਾਈਮ ਹਾਈਸਟ ਹੈ ਕਿ ਬਟ ਬੜਾ ਕਮੈਂਡੇਬਲ ਕੰਮ ਇਥੇ ਜਿਹੜੇ ਤੁਹਾਡੇ ਡਿਪਟੀ ਕਮਿਸ਼ਨਰ ਆ ਦੀਪ ਸਿੰਘਾ ਉਹਨਾਂ ਨੇ ਵੀ ਐਸਪੀਰੇਸ਼ਨਲ ਡਿਸਟ੍ਰਿਕਟਸ ਦੇ ਹਿੱਥਾ ਐਂਡ ਮੈਡਮ ਸਿਵਲ ਸਰਜਨ ਨੇ ਵੀ ਕੀਤਾ ਹੈ ਤੋ ਮੈਂ ਇਹਨਾਂ ਨੂੰ ਸਪੈਸ਼ਲੀ ਹਦਾਇਤ ਕੀਤੀ ਕਿ ਜਿਹੜੀ ਤੁਹਾਡੀ ਹਾਈ ਰਿਸਕ ਪ੍ਰੇਨਗਨਸੀ ਹੈ ਉਹਨਾਂ ਨੂੰ ਜ਼ਰੂਰ ਅਤੇ ਇਹ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿਉਂਕਿ ਲਾਸਟ ਮਿੰਟ ਦੇਖੋ ਇਸ ਟਾਈਪ ਦੀ ਸਿਚੁਏਸ਼ਨ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਹੁਣੇ ਜੀ ਮੈਨੂੰ ਤਾਂ ਹੁਣੇ ਲੈਣਾ ਆ ਜਾਓ ਕਿਉਂਕਿ ਤੁਹਾਡੇ ਕੋਲ ਨੰਬਰ ਆਫ ਓਬੀਐਮ ਬੋਟਸ ਵਗੈਰਾ ਹੋਰ ਚੀਜ਼ਾਂ ਨਹੀਂ ਆੜ ਲਈ ਸ਼ਾਰਟੇਜ ਹੋएगी ਪਰ ਜਿੱਥੇ ਜਿੱਥੇ ਮਦਰਸ ਨੂੰ ਪਤਾ ਹੈ ਵੀ ਸਾਡੀ ਹਾਇਰਿਸ ਪ੍ਰੈਗਨੈਂਸੀ ਹੈ ਸਾਨੂੰ ਐਨੀਮੀਆ ਦੀ ਸ਼ਿਕਾਇਤ ਹੈ ਹਾਈ ਬੀਪੀ ਦੀ ਸ਼ਿਕਾਇਤ ਹੈ ਉਹ 2 ਜਾਂ 4 ਦਿਨ ਪਹਿਲਾਂ ਅਡਵਾਂਸ ਦੇ ਵਿੱਚ ਆ ਕੇ ਆਪਣੇ ਸ਼ਿਫਟ ਹੋ ਜਾਣ ਤਾਂ ਕਿ ਆਪਾਂ ਕੋਈ ਇਸ ਰੈਗੇ ਅਣਸੁਖਾਵੇਂ ਘਟਨਾ ਤੋਂ ਬਚ ਸਕੀਏ ਪੰਜਾਬ ਵਿੱਚ ਮੀ ਵਿਚਾਲੇ ਹੜ੍ਹਾਂ ਨੇ ਪੂਰੀ ਮਾਰ ਕੀਤੀ ਹੋਈ ਹੈ ਇਸੇ ਵਿਚਾਲੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੈਬਨਟ ਦੀ ਮੀਟਿੰਗ ਸੱਦ ਲਈ ਹੈ ਇਹ ਮੀਟਿੰਗ 5 ਸਤੰਬਰ ਦਿਨ ਸ਼ੁੱਕਰਵਾਰ ਨੂੰ ਸਵੇਰੇ 11:00 ਵਜੇ ਮੁੱਖ ਮੰਤਰੀ ਦੇ ਹਾਇਸ਼ ਚੰਡੀਗੜ੍ਹ ਵਿਖੇ ਹੋਵੇਗੀ ਇਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਵੀ ਜਾਰੀ ਕੀਤਾ ਗਿਆ ਇਸ ਦੌਰਾਨ ਆਸ ਪ੍ਰਗਟਾਈ ਜਾ ਰਹੀ ਹੈ ਕਿ ਪੰਜਾਬ ਸਰਕਾਰ ਇਸ ਦੌਰਾਨ ਪੰਜਾਬ ਵਾਸੀਆਂ ਲਈ ਕੋਈ ਵੱਡਾ ਐਲਾਨ ਕਰ ਸਕਦੀ ਹੈ ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ ਮੈਨੂੰ ਦਿਓ ਇਜਾਜ਼ਤ ਧੰਨਵਾਦ